ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਬਹੁਤ ਸੋਹਣੀ ਤੇ ਬਹੁਤ ਹੀ ਜ਼ਿਆਦਾ ਪਿਆਰੀ ਕਲੈਕਸ਼ਨ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਬੈਲ ਆਈਕੋਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਇਹ ਆਪਣੇ ਸੂਟ ਰੈਡੀ ਹੋ ਕੇ ਜਾ ਰਹੇ ਸੀ ਜੀ। ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਹੈਵੀ ਕੰਮ ਦੇ ਸੂਟ ਬਣੇ ਆ ਜੀ। ਬਹੁਤ ਹੀ ਫਾਈਨ ਕੁਆਲਿਟੀ ਦਾ ਕੱਪੜਾ ਤੇ ਬਹੁਤ ਹੀ ਫਾਈਨ ਇਹਨਾਂ ਤੇ ਕੰਮ ਹੋਇਆ ਜੀ, ਬਹੁਤ ਹੀ ਜ਼ਿਆਦਾ ਬਰੀਕੀ ਨਾਲ। ਫੁੱਲ ਹੈਵੀ ਇਹਨਾਂ ਦਾ ਨੈਕ ਬਣਿਆ, ਫੁੱਲ ਹੈਵੀ ਇਹਦਾ ਘੇਰਾ ਜੀ, ਫੁੱਲ ਹੀ ਹੈਵੀ ਇਹਦੀ ਬਾਜੂ ਬਣਾਈ ਆਪਾਂ। ਬਹੁਤ ਹੀ ਸਫਾਈ ਦੇ ਨਾਲ ਤੇ ਬਹੁਤ ਹੀ ਬਰੀਕੀ ਦੇ ਨਾਲ ਕੰਮ ਕੀਤਾ ਹੈ। ਸਿੰਗਲ ਟਾਂਕੇ ਦਾ ਸਾਰਾ ਕੰਮ ਹੈ, ਬਹੁਤ ਜ਼ਿਆਦਾ ਸਫਾਈ ਦੇ ਨਾਲ ਵਰਕ ਹੋਇਆ। ਇਹਦੇ ਨਾਲ ਆਪਾਂ ਬਾਟਮ ਰੈਡੀ ਕਰੀ ਹੈ ਜੀ। ਚੈਰੀ ਰੈੱਡ ਕਲਰ ਦੀ ਸ਼ਰਟ ਹੈ ਜੀ, ਨਾਲ ਆਫ ਵਾਈਟ ਕਲਰ the bottom ਹੈ ਜੀ। ਬਹੁਤ ਸੋਹਣਾ ਕੰਬੀਨੇਸ਼ਨ ਹੈ ਸੂਟ ਦਾ। ਇਹ ਕਸਟਮਰ ਨੇ ਸਾਨੂੰ ਫੈਬਰਿਕ ਖੁਦ ਹੀ ਦਿੱਤਾ ਸੀ ਜੀ, ਅਸੀਂ ਸਿਰਫ ਓਨਲੀ ਵਰਕ ਕੀਤਾ ਇਹਦੇ ਤੇ। ਬਹੁਤ ਸੋਹਣਾ ਕੰਮ ਹੋਇਆ ਜੀ। ਕੰਮ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਬਰੀਕ ਕੰਮ ਹੈ ਜੀ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਕੰਮ ਹੋਇਆ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਇਹ ਵਾਲਾ ਸੂਟ ਵੀ ਆਪਣੇ ਕਸਟਮਰ the on order he ready ਹੋਇਆ ਜੀ। ਇਹ ਵਾਲਾ SK brand ਦਾ ਫੈਬਰਿਕ ਹੈ ਜੀ। ਬਹੁਤ ਸੋਹਣਾ ਆਪਾਂ ਫੈਬਰਿਕ ਆਪਣੇ ਕੋਲੋਂ ਹੀ ਉਹਨਾਂ ਨੇ ਲੈਤਾ ਸੀ ਜੀ, ਆਪਣੇ ਕੋਲੋਂ ਹੀ ਫੈਬਰਿਕ ਲੈ ਕੇ ਆਪਣੇ ਕੋਲੋਂ ਹੀ ਵਰਕ ਕਰਵਾਇਆ ਉਹਨਾਂ ਨੇ। ਬਹੁਤ ਸੋਹਣਾ SK brand ਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੁਪੀਰੀਅਰ ਫੈਬਰਿਕ ਹੈ ਜੀ। ਇਹ ਬਹੁਤ ਫਾਈਨ ਕਾਟਨ ਹੈ ਅਤੇ ਇਹਦੇ ਵਿੱਚ ਹਲਕਾ ਹਲਕਾ ਸੈਲਫ ਚੈੱਕ ਬਣਿਆ ਹੋਇਆ ਅਤੇ ਬਹੁਤ ਸੋਹਣਾ ਬਾਰਡਰ 'ਤੇ ਆਪਾਂ ਪੂਰਾ ਖੁੱਲ੍ਹਾ ਬਾਰਡਰ ਬਣਾਇਆ ਜੀ, ਪੂਰਾ ਚੌੜਾ ਬਾਰਡਰ ਬਣਾਇਆ, ਬਹੁਤ ਸੋਹਣਾ ਬਾਰਡਰ 'ਤੇ ਕੰਮ ਕਰਿਆ। ਬਹੁਤ ਸੋਹਣੀਆਂ ਇਹਦੇ ਨਾਲ ਆਪਾਂ ਬਾਜੂ ਰੈਡੀ ਕਰੀਆਂ। ਤੁਸੀਂ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ ਜੀ, ਕਿੰਨਾ ਨੀਟ ਐਂਡ ਕਲੀਨ ਕੰਮ ਹੋਇਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ। ਇਹ ਆਪਣਾ ਮਸ਼ੀਨ ਵਰਕ ਦਾ ਕੰਮ ਹੈ ਜੀ, ਇਹ ਕੰਪਿਊਟਰ ਵਰਕ ਨਹੀਂ ਹੈ। ਕੰਪਿਊਟਰ ਵਰਕ ਦਾ ਅਤੇ ਮਸ਼ੀਨ ਵਰਕ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ ਜੀ। ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਜੀ, ਜਿਹੜੀਆਂ ਭੈਣਾਂ ਮਸ਼ੀਨ ਵਰਕ ਦਾ ਕੰਮ ਪਾਉਂਦੀਆਂ ਉਹਨਾਂ ਨੂੰ ਸਾਰਾ ਪਤਾ ਹੈ ਜੀ ਵੀ ਕੰਪਿਊਟਰ ਵਰਕ ਦਾ ਕੰਮ ਕਿਹੋ ਜਿਹਾ ਹੁੰਦਾ, ਮਸ਼ੀਨ ਵਰਕ ਦਾ ਕੰਮ ਕਿਹੋ ਜਿਹਾ ਹੁੰਦਾ। ਅਤੇ ਇਹ ਆਪਣਾ ਮਸ਼ੀਨ ਵਰਕ ਦਾ ਕੰਮ ਹੈ। ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸਫਾਈ ਦਾ ਕੰਮ ਹੈ ਜੀ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਹੋਣ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਤੁਸੀਂ ਆਪਦਾ ਡਿਜ਼ਾਈਨ ਭੇਜ ਕੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ ਜੀ।
ਤੇ ਜੇ ਕੋਈ ਸਾਡਾ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਉਹ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਇਹੋ ਜਿਹੇ ਸੋਹਣੇ ਸੋਹਣੇ ਸੂਟ ਤੁਹਾਨੂੰ ਦੇਖਣ ਨੂੰ ਮਿਲਣ ਜੀ। ਆਪਾਂ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਡੇ ਸੋਹਣੇ ਸੋਹਣੇ ਸੂਟ ਦੇਖਣ ਲਈ, ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।